ਗਿੱਦੜਬਾਹਾ ਦੇ ਜਿਮਨੀ ਚੋਣਾਂ ਦੇ ਵਿੱਚ ਜਿੱਥੇ ਹਰਦੀਪ ਸਿੰਘ ਲਾਡੀ ਉਹਨਾਂ ਦੇ ਸਮਰਥਨ ਦੇ ਵਿੱਚ ਲਾਡੀ ਢੋਸ ਸੀ ਜਿਹੜੇ ਉਹਨਾਂ ਨੂੰ ਵਾਈਸ ਇੰਚਾਰਜ ਲਾਇਆ ਗਿਆ। ਪਹਿਲੇ ਇੰਚਾਰਜ ਜਿਹੜੇ ਅਮਨ ਅਰੋੜਾ ਲੱਗੇ ਹੋਏ ਸੀ, ਤਾਂ ਦੂਜੇ ਇੰਚਾਰਜ ਸੀ ਜਿਹੜੇ ਲਾਡੀ ਢੋਸ ਜਿਹੜੇ ਲਾਏ ਹੋਏ ਸੀ। ਬਾਈ ਲਾਡੀ ਬਾਈ ਜੀ, ਮਿਹਨਤ ਸੀ ਜਿਹੜੀ ਤੁਹਾਡੀ ਪੱਲੇ ਪੈ ਗਈ ਹੈ, ਤਾਂ ਅਕਸਰ ਅਹ, ਜਿਹੜੇ ਹਰਦੀਪ ਸਿੰਘ ਡਿੰਪੀ ਤੋਂ ਜਿੱਤ ਦੇ ਵੱਲ ਪ੍ਰੋਪਰ ਤੁਹਾਨੂੰ ਚੱਲ ਰਹੇ ਹੋ।
ਆ ਬਿਲਕੁਲ ਜੀ, ਅ, ਮੈਂ ਧੰਨਵਾਦੀ ਹਾਂ ਹਲਕਾ ਗਿੱਦੜਬਾਹਾ ਦੇ ਲੋਕਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਮਾਣ ਆ ਉਹ ਅ, ਆਮ ਆਦਮੀ ਪਾਰਟੀ ਦੀ ਝੋਲੀ ਪਾਇਆ। ਅ, ਦੇਖੋ, ਛੇ ਮਹੀਨਿਆਂ ਤੋਂ ਅ, ਸ਼੍ਰੀ ਅਮਨ ਅਰੋੜਾ ਜੀ ਜਿਹੜੇ ਇੰਚਾਰਜ ਸੀ ਇਸ ਹਲਕੇ ਦੇ, ਤੇ ਮੈਂ ਉਹਨਾਂ ਦੇ ਨਾਲ ਸੀਗਾ। ਅਸੀਂ ਛੇ ਮਹੀਨਿਆਂ ਤੋਂ ਇਸ ਹਲਕੇ ਦੇ ਵਿੱਚ ਲੱਗੇ ਸੀ। ਸੋ ਅ, ਮੈਂ ਸਮਝਦਾ ਕਿ ਜਿਹੜੇ ਛੇ ਮਹੀਨੇ ਦੇ ਕੀਤੇ ਕੰਮ ਨੇ ਤੇ ਜਿਹੜੇ ਇੱਕ ਢਿੱਲੋਂ ਪਰਿਵਾਰ ਦੀ ਇਸ ਹਲਕੇ ਦੇ ਵਿੱਚ ਅ, ਬਣਾਇਆ ਹੋਇਆ ਪਿਆਰ ਹੈ, ਦੋਵਾਂ ਦੇ ਨਾਲ ਰਲ ਕੇ ਜਿਹੜੀ ਐਡੀ ਵੱਡੀ ਜਿੱਤ ਆ ਉਹ ਅੱਜ ਪਾਰਟੀ ਦੀ ਝੋਲੀ ਦੇ ਵਿੱਚ ਪਈ ਹੈ।
ਬਾਈ, ਲਗਾਤਾਰ ਗਿੱਦੜਬਾਹਾ ਹਲਕਾ ਆਪਦੇ ਆਪ ਨੂੰ ਦਬਿਆ ਦਬਿਆ ਜਿਹਾ ਮਹਿਸੂਸ ਕਰਦਾ ਸੀ, ਅੱਜ ਉਹ ਕਹਿੰਦੇ ਆਜ਼ਾਦ ਹੋਇਆ।
ਆ ਪਹਿਲੀ ਵਾਰੀ ਵੇਖੋ, ਅਠਾਈਆਂ ਸਾਲਾਂ ਬਾਅਦ ਜਿਹੜਾ ਗਿੱਦੜਬਾਹਾ ਦੇ ਲੋਕ ਨੇ ਇੱਕ ਆਜ਼ਾ ਆਜ਼ਾਦੀ ਦੀ ਹਵਾ ਦੇ ਵਿੱਚ ਸਾਹ ਲੈਣਗੇ। ਆਜ਼ਾਦੀ ਇਹਨਾਂ ਨੂੰ ਮਿਲ ਰਹੀ ਆ, ਪਰਚਿਆਂ ਤੋਂ ਆਜ਼ਾਦੀ ਮਿਲਣੀ ਆ ਇਹਨਾਂ ਨੂੰ, ਧੱਕੇਸ਼ਾਹੀ ਤੋਂ ਆਜ਼ਾਦੀ ਮਿਲਣੀ ਆ ਇਹਨਾਂ ਨੂੰ, ਲੀਡਰਾਂ ਦੇ ਸਾਲਿਆਂ ਤੋਂ। ਵੇਖੋ, ਪਹਿਲੀ ਵਾਰੀ ਹੋਇਆ, ਕਿਉਂਕਿ ਕਦੇ ਅ, ਵੱਡੇ ਸਾਹਿਬ ਦੇ ਸਾਲਾ ਆ ਗਿਆ, ਕਦੇ ਛੋਟੇ ਸਾਹਿਬ ਦਾ ਸਾਲਾ ਆ ਗਿਆ।
ਹੂੰ
ਸੋ ਪਹਿਲੀ ਵਾਰੀ ਇੱਕ ਇਮਾਨਦਾਰ ਆਗੂ ਜਿਹੜਾ ਹੈਗਾ ਉਹ ਇਸ ਅ, ਹਲਕੇ ਨੂੰ, ਢਿੱਲੋਂ ਪਰਿਵਾਰ ਨੂੰ, ਢਿੱਲੋਂ ਪਰਿਵਾਰ ਦੇ ਰੂਪ ਦੇ ਵਿੱਚ ਇਸ ਹਲਕੇ ਨੂੰ ਮਿਲਿਆ।
ਹਾਂ ਤਾਂ ਅਬੇ ਜੀ ਵੀ ਤੁਹਾਡੇ ਨਾਲ ਆ।
ਸੋ ਮੈਂ ਕਹਿੰਦਾ
ਅਬੇ ਜੀ, ਕਿਵੇਂ ਦੇਖਦੇ ਹੋ ਤੁਸੀਂ? ਕਹਿੰਦੇ ਉਹਦੇ ਤਾਇਆ ਜੀ ਨੂੰ ਜਿਹੜਾ ਟਿੱਕਾ ਇੱਕ ਵਾਰ ਜਿੱਤ ਦਾ ਲਵਾਉਣਾ, ਉਹ ਅੱਜ ਲੱਗ ਗਿਆ।
ਲੱਗ ਗਿਆ ਬਿਲਕੁਲ, ਬੜੀ ਖੁਸ਼ੀ ਦੀ ਲਹਿਰ ਹੈ। ਸਾਰੇ ਇਹਨਾਂ ਦੀ ਦੇਣ ਆ, ਅਸੀਂ ਨਾਲ ਹੋਏ ਤਾਂ ਫਿਰ ਜਾ ਕੇ ਕੋਈ ਗੱਲ ਬਣੀ, ਨਹੀਂ ਤਾਂ ਹਮੇਸ਼ਾ ਸਾਡੀ ਪੂਛ ਅੜੀ ਰਹਿ ਜਾਂਦੀ ਸੀ।
ਹਾਂ
ਐਤਕੀ ਲੋਕਾਂ ਦਾ ਸਾਥ ਬੜਾ ਸੀ, ਪਾਰਟੀ ਦਾ, ਸਰਕਾਰ ਦਾ, ਸਾਡੇ ਇੰਚਾਰਜ ਸਾਹਿਬ ਅਮਨ ਅਰੋੜਾ ਜੀ, ਕੋ ਇੰਚਾਰਜ ਲਾਡੀ ਢੋਲ ਜੀ, ਐਡੀ ਵਧੀਆ ਮਸ਼ੀਨਰੀ ਪੋਲੀਟੀਕਲ ਚੱਲੀ, ਕਿਸੇ ਨਾਲ ਕੋਈ ਧੱਕੇ ਦੀ ਕੰਪਲੇਂਟ ਨਹੀਂ, ਕਿਤੇ ਲੜਾਈ ਨਹੀਂ ਹੋਣ ਦਿੱਤੀ, ਫੇਰ ਵੀ ਲੋਕਾਂ ਵੱਲੋਂ ਐਡਾ ਚੰਗਾ ਹੰਗਾਰਾ ਮਿਲਿਆ।
ਹਾਂ ਹੂੰ ਹੂੰ
ਕਦੇ ਵੀ ਇੰਨੀ ਪੀਸਫੁਲ ਇਲੈਕਸ਼ਨ ਅੱਜ ਤਾਈਂ ਗਿੱਦੜਬਾਹਾ ਅੰਦਰ ਹੋਈ ਨਹੀਂ ਜਿੰਨੀ ਐਤਕੀ ਹੋਈ ਹੈ।
ਹਾਂ ਅਕਸਰ ਚਰਚਾ ਇੱਕ ਹੁਣ ਜਦੋਂ ਬਾਹਰ ਸਮਰਥਕ ਕਰੀ ਜਾਂਦੇ ਸੀ, ਕਹਿੰਦੇ ਅ- ਹਮੇਸ਼ਾ ਜਿਹੜੇ ਰਾਜਾ ਵੜਿੰਗ ਸੀ, ਜਦੋਂ ਟਰਾਂਸਪੋਰਟ ਮਿਨਿਸਟਰ ਸੀ, ਉਦੋਂ ਬੱਸਾਂ ਦੀ ਕਹਿੰਦੇ ਨਿਊ ਨਿਊ ਦੀਪ ਦੀਆਂ ਬੱਸਾਂ ਦੀਆਂ ਗੱਲਾਂ ਹੁੰਦੀਆਂ ਸੀ। ਹੁਣ ਬੱਸਾਂ ਦੀਆਂ ਫਾਈਲਾਂ ਵੀ ਤੁਹਾਡੇ ਕੋਲੇ, ਸਰਕਾਰ ਚ ਹੱਥ ਵੀ ਆ। ਹੁਣ ਉਹ ਫਾਈਲਾਂ ਖੋਲੋਗੇ?
ਨਹੀਂ ਨਹੀਂ, ਇਹੋ ਜਿਹਾ ਕੋਈ ਆਪਾਂ ਯਾਰ ਇਹਨਾਂ ਕੰਮਾਂ ਵਾਸਤੇ ਥੋੜ੍ਹੀ ਨਾ ਬਣ ਰਹੇ ਆ।
ਹਾਂ
ਜੇ ਕਿਸੇ ਨੇ ਧੱਕਾ ਕੀਤਾ, ਚਾਹੇ ਉਹ ਰਾਜਾ ਵੜਿੰਗ ਨੇ, ਕੋਈ ਹੋਰ ਆ, ਉਹਨਾਂ ਨੂੰ ਆਪਦੀ ਇਨਕੁਆਇਰੀ ਸਾਹਮਣਾ ਕਰਨਾ ਪਊਗਾ। ਜੇ ਕਿਸੇ ਨੇ ਨਹੀਂ ਕੀਤਾ ਤਾਂ ਉਹਨੂੰ ਡਰ ਕੋਈ ਨਹੀਂ। ਆਪਾਂ ਇਹਨਾਂ ਚੱਕਰਾਂ ਲੜਾਈ ਭਲਾਈ ਵਾਸਤੇ ਥੋੜ੍ਹੀ ਨਾ ਗੁਰੂਆ ਸਰਕਾਰ ਚ ਆਏ ਆ।
ਹਾਂ
ਗਿੱਦੜਬਾਹੇ ਦਾ ਵਿਕਾਸ ਕਰਾਉਣਾ, ਗਿੱਦੜਬਾਹੇ ਦੇ ਕੰਮ ਕਰਾਉਣੇ ਆ, ਬਾਕੀ ਕੰਮ ਬਾਅਦ ਚੋਂ।
ਹਾਂ ਤਾਂ ਲੰਗ ਰੰਗ ਆ ਜਿਹੜਾ ਬਾਈ ਜੀ, ਰੰਗ ਲੱਗ ਰਿਹਾ ਹੈ।
ਚੰਗਾ।
ਅਕਸਰ ਮਿਹਨਤ ਸੀ ਜਿਹੜੀ ਵੱਡੇ ਤੌਰ ਤੇ ਆਈ ਹੈ।
ਆ ਵੇਖੋ, ਅ, ਇਸ ਹਲਕੇ ਦੇ ਵਿੱਚ ਢਿੱਲੋਂ ਪਰਿਵਾਰ ਦਾ ਜਿਹੜਾ ਪਿਆਰ ਹੈ ਤੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਹੋਏ ਕੰਮਾਂ ਦਾ ਤੁਹਾਨੂੰ ਦੱਸਿਆ ਕਿ ਇੱਕ ਜੋੜ ਇਹੋ ਜਿਹਾ ਮਿਲਿਆ ਕਿ ਇਹ ਜਿਹੜਾ ਹਲਕਾ ਜਿਹਨੂੰ ਕਿ ਕਦੇ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਕਦੇ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਹੁਣ ਜਿਹੜਾ ਇਹ ਹਲਕਾ ਇਹ ਆਮ ਆਦਮੀ ਪਾਰਟੀ ਦਾ ਹੋ ਗਿਆ।
ਹੂੰ ਅਕਸਰ ਹੁਣ ਤਾਂ ਅਮਨ ਅਰੋੜਾ ਜੀ ਪ੍ਰਧਾਨ ਵੀ ਬਣ ਗਏ ਪੰਜਾਬ ਦੇ, ਕਹਿੰਦੇ ਤਾਂ ਹੁਣ ਤਾਂ ਕਹਿੰਦੇ ਅਹ, ਜਿਹੜੀ ਪਾਵਰ ਦੁੱਗਣੀ ਹੋ ਗਈ, ਪਹਿਲਾਂ ਤਾਂ ਮਿਨਿਸਟਰ ਸੀ, ਹੁਣ ਪਾਵਰ ਜਿਹੜੀ ਦੁੱਗਣੀ ਹੋ ਗਈ, ਹੁਣ ਗਿੱਦੜਬਾਹਾ ਦਾ ਵਿਕਾਸ ਹੋਊਗਾ।
ਜੀ ਜੀ। ਮੈਂ ਕਿਹਾ ਜੀ, ਇਹ ਢਾਈਆਂ ਸਾਲਾਂ ਦੇ ਵਿੱਚ ਤੁਸੀਂ ਵੇਖਿਆ ਜੇ, ਜਿਹੜਾ ਆਉਣ ਵਾਲਾ ਸਤਾਈ ਵਾਲਾ ਇਲੈਕਸ਼ਨ ਆ, ਇਹ ਇਹ ਕਹਿ ਕੇ ਲੜਾਂਗੇ ਕਿ ਜੇ ਢਾਈ ਸਾਲਾਂ ਦੇ ਵਿੱਚ ਹਲਕੇ ਦੇ ਵਿੱਚ ਕੰਮ ਕੀਤਾ ਸਾਨੂੰ ਵੋਟ ਪਾ ਦਿਆ ਜੇ, ਜੇ ਕੰਮ ਨਹੀਂ ਕੀਤਾ ਤਾਂ ਵੋਟ ਨਾ ਪਾਇਆ ਜੇ।
ਇਹ ਸੈਮੀ ਫਾਈਨਲ ਜਿਹੜਾ ਇਲੈਕਸ਼ਨ ਮੰਨਿਆ ਜਾਂਦਾ ਸੀਗਾ, ਪੂਰੇ ਪੰਜਾਬ ਦੀਆਂ ਨਿਗਾਹਾਂ ਜਿਹੜੀਆਂ ਇੱਥੇ ਟਿਕੀਆਂ ਹੋਈਆਂ ਸੀ ਜਿਹੜੇ ਬਾਈ ਇਲੈਕਸ਼ਨ।
ਦੇਖੋ, ਅ, ਚਾਰਾਂ ਸੀਟਾਂ ਦੇ ਵਿੱਚੋਂ ਜਿਹੜੇ ਤਿੰਨ ਸੀਟਾਂ ਜਿੱਤ ਕੇ ਸੈਮੀ ਫਾਈਨਲ ਜਿਹੜਾ ਹੈਗਾ ਉਹ ਅ, ਅ, ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਜਿੱਤਿਆ। ਸੋ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਕਿ ਜਿਨ੍ਹਾਂ ਦਾ ਇਹ ਹਲਕਾ ਗਿੱਦੜਬਾਹਾ ਦੇ ਲੋਕਾਂ ਦਾ।
ਤਾਂ ਬਿਲਕੁਲ ਜਿਹੜੇ ਲਾਡੀ ਢੋਸ ਸੀਗੇ, ਜਿਹੜੇ ਵੱਡੇ ਤੌਰ ਤੇ ਕਹਿ ਕੇ ਆਏ ਕਿ ਮਿਹਨਤ ਰੰਗ ਲਿਆਈ ਹੈ, ਤਾਂ ਲਗਾਤਾਰ ਗੱਲਬਾਤ ਕਰਨ ਲਈ ਲੋਕਾਂ ਦੇ ਨਾਲ ਜਿਹੜੇ ਲੀਡਰ ਨੇ ਇੱਥੇ ਪਹੁੰਚ ਰਹੇ ਨੇ, ਸੀਐਮ ਮਾਨ ਦੇ ਮਾਤਾ ਜੀ ਜਿਹੜੇ ਇੱਥੇ ਪਹੁੰਚ ਰਹੇ ਨੇ, ਉਹਨਾਂ।